ਅੱਜ ਦੀ ਕਵਿਤਾ ਹੈ ਪੰਜਾਬ। ਮੇਰੇ ਵਗਦੇ ਦੁੱਧ ਦਰਿਆਵਾਂ ਨੂੰ ਕਿਹਦੀ ਚੰਦਰੀ ਖਾ ਗਈ ਅੱਖ ਯਾਰਾ। ਮੈਂ ਅਜਰ ਨੂੰ ਜਰਿਆ ਸਦੀਆਂ ਤੋਂ, ਮੇਰੀ ਹਿੱਕ ਤੇ ਪੱਥਰ ਰੱਖ ਯਾਰਾ। ਸਰ ਸਬਜ਼ ਜ਼ਮੀਨਾਂ ਮੇਰੀਆਂ ਵੱਲ ਕਦੀ ਤੱਕਿਆ ਪਤਝੜ੍ਹ ਅੱਖ ਭਰ ਜੇ। ਹਰ ਫੁੱਲ ਖੜਾ ਬਣ ਖਾਰ ਹੋਇਆ ਤੇ ਤਲਵਾਰ ਹਰ ਇੱਕ ਪੱਤ ਯਾਰਾ। ਕਦੇ ਕਿਸੇ ਹਨੇਰੀ ਆਫ਼ਤ ਬਣ ਰੁਖ ਕੀਤਾ ਮੇਰੇ ਘਰ ਵਲੇ, ਮੇਰਾ ਬੱਦਲ ਬਣ ਦੀਵਾਰ ਖੜੇ, ਜਿੰਨੇ ਲਏ ਤੁਫ਼ਾਨ ਵੀ ਡੱਕ ਯਾਰਾ। ਮੇਰੇ ਬੱਬਰ ਸ਼ੀਂਹ ਜਵਾਨਾਂ ਤੋਂ ਕਦੀ ਦੁਨੀਆ ਵਾਰੀ ਜਾਂਦੀ ਸੀ, ਉਹਨਾਂ ਮਸਲਿਆ ਮੁੰਹ ਅਫ਼ਗ਼ਾਨਾਂ ਦਾ, ਫਿਰ ਖ਼ੈਬਰ ਦੇ ਦੱਰੇ ਤੱਕ ਯਾਰਾ। ਜੋ ਵਰਤਾਇਆ ਭਾਣਾ ਹੋਣੀ ਨੇ, ਦਸਾਂ ਤਾਂ ਮੱਚੇ ਜੀਭ ਮੇਰੀ, ਢਿੱਡ ਆਪਣਾ ਨੰਗਾ ਹੋ ਜਾਂਦਾ ਜੱਦ ਹੁੰਦਾ ਝੱਗਾ ਚੱਕ ਯਾਰਾ। ਮੈਨੂੰ ਜ਼ਖ਼ਮ ਅਵੱਲੇ ਦੇ ਛੱਡੇ ਮੇਰੇ ਆਪਣੇ ਧੀਆਂ ਪੁੱਤਰਾਂ ਨੇ, ਮਨਵਾ ਮਲ੍ਹਮਾਂ ਚੋਂ ਚਿਣਗਾਂ ਉੱਠਦੀਆਂ ਨੇ ਜੱਦ ਰਿਸਦੇ ਮੇਰੇ ਫੱਟ ਯਾਰਾ। ਮੇਰੇ ਦਰਿਆ ਵੀ ਸੁੱਕਦੇ ਸੁੱਕ ਚੱਲੇ, ਮੇਰੀ ਧਰਤ ਨੂੰ ਬਾਂਝ ਦਾ ਰੋਗ ਲੱਗਾ, ਮੇਰੇ ਫੁੱਲ ਵੀ ਹਮਕਣ ਲੱਗ ਪਏ ਨੇ, ਸੁੱਕ ਪਿੱਪਲ ਹੋ ਗਏ ਕੱਖ ਯਾਰਾ। ਮੇਰੀ ਕਣਕ ਦੇ ਸਿੱਟੇ ਅੱਕ ਹੋਏ, ਪਾਣੀ ਵਿੱਚ ਤਾਬ ਕਜ਼ਾ ਦੀ ਐ, ਕਜ਼ਾ ਮੌਤ ਨੂੰ ਕਹਿੰਦੇ ਨੇ। ਮੇਰੀ ਕਣਕ ਦੇ ਸਿੱਟੇ ਅੱਕ ਹੋਏ, ਪਾਣੀ ਵਿੱਚ ਮੌਤ ਕਜ਼ਾ ਦੀ ਐ, ਦੁੱਧ ਛਾਤੀਆਂ ਵਿੱਚ ਹੀ ਸੁੱਕਣ ਲੱਗਾ, ਰਹੀ ਕਬਰ ਤੇ ਕੁੱਖ ਨਾ ਵੱਖ ਯਾਰਾ। ਕੁਝ ਕਲਮਾਂ ਗੰਦੀਆਂ ਮੰਦੀਆਂ ਨੇ, ਕੁਝ ਨਸ਼ਿਆਂ ਤੇ ਬਦਚਲਣੀ ਨੇ, ਕੁਝ ਹਵਸ ਭਰੇ ਇੱਥੇ ਹਫਸ਼ੀ ਹੁਣ ਤੇ ਜਿਸਮ ਫਰੋਲਣ ਹਰ ਅੱਖ ਯਾਰਾ। ਇੱਥੇ ਚੁੰਨੀਓਂ ਸੱਖਣੇ ਸਿਰ ਘੁੰਮਦੇ, ਪੱਗ ਬਾਪ ਦੀ ਲੀਰੋ ਲੀਰ ਕਰਦੇ, ਫਿਰ ਅੱਧ ਖੜ ਕਲੀਆਂ ਮਸਲਦੇ ਨੇ ਮਾਲੀ ਦੇ ਕੰਬਦੇ ਹੱਥ ਯਾਰਾ। ਔਰ ਮੇਰੀ ਮੇਰਾ ਵਾਲ ਵਾਲ ਹੋ ਗਿਰਵੀ ਹੁਣ ਗੈਰਾਂ ਦੀ ਜੁੱਤੀ ਨੋਕ ਪਿਆ, ਮੇਰਾ ਵਾਲ ਵਾਲ ਹੋ ਗਿਰਵੀ ਹੁਣ ਗੈਰਾਂ ਦੀ ਜੁੱਤੀ ਨੋਕ ਪਿਆ, ਮੇਰਾ ਭੰਨਿਆ ਇੱਕ ਇੱਕ ਅੰਗ ਵੈਰੀ ਪਿਆ ਤੜਫੇ ਵੱਖੋ ਵੱਖ ਯਾਰਾ। ਮੈਂ ਚੇਤੇ ਕਰਕੇ ਰੋਨਾ ਹਾਂ ਮੇਰੇ ਦਿਨ ਤਖਤਾਂ ਤਾਜਾਂ ਵਾਲੇ, ਮੇਰੀ ਰੂਹ ਤੱਕ ਵੀ ਬੇਜ਼ਾਰ ਹੋਈ ਜਦ ਚੱਬਣੇ ਪੈ ਗਏ ਅੱਕ ਯਾਰਾ। ਮੇਰੀ ਅਜ਼ਰ ਦੁਨੀ ਦਿਆ ਮਾਲਕਾ ਵੇ, ਕਿਤੇ ਮੀਂਹ ਪਵਾ ਤੇਰੀ ਰਹਿਮਤ ਦਾ। ਮੇਰੀ ਅਰਜ਼ ਦੁਨੀ ਦਿਆ ਮਾਲਕਾ ਵੇ, ਕਿਤੇ ਮੀਂਹ ਪਵਾ ਤੇਰੀ ਰਹਿਮਤ ਦਾ। ਫਿਰ ਪੁੰਗਰਨ ਫਿਰ ਪੁੰਗਰਨ ਫੁੱਲ ਹਯਾਤ ਵਾਲੇ ਤੇ ਮਹਿਕਣ ਆਖਿਰ ਤੱਕ ਯਾਰਾ। ਫਿਰ ਪੁੰਗਰਨ ਫੁੱਲ ਹਯਾਤ ਵਾਲੇ ਤੇ ਮਹਿਕਣ ਆਖਿਰ ਤੱਕ ਯਾਰਾ।